ਸੋਹੰਗ ਸ਼ਬਦ ਪ੍ਰਚਲਿਤ ਕਰਾਇਆ। ਆਪਣੇ ਨਾਮ ਦੀ ਜੈ ਕਰਾਈ, ਬਾਕੀ ਸਭ ਦੀ ਕਰੀ ਸਫਾਈ। ਐਸਾ ਨਾਮ ਸਿੱਖਾਂ ਕੋ ਦੇ ਕੇ, ਆ ਬੈਠਾ ਹੁਣ ਪ੍ਰਗਟ ਹੋ ਕੇ। ਮੇਰੀ ਜੋ ਬਣਾਈ ਸੋ ਢੇਰੀ, ਉਥੋਂ ਪ੍ਰਗਟੀ ਜੋਤ ਸੀ ਮੇਰੀ। ਐਸਾ ਕਿਸੇ ਨਾ ਖੇਲ ਰਚਾਇਆ, ਜਾ ਕੇ ਫੇਰ ਕੋਈ ਨਾ ਆਇਆ। ਮੈਂ ਆਪਣੀ ਬਣਤ ਬਣਾਈ, ਤਜੀ ਦੇ ਜੋਤ ਪ੍ਰਗਟਾਈ। ਜੋਤ ਵਿੱਚ ਮੈਂ ਜੋਤ ਸਰੂਪਾ, ਅਨਹਦ ਸ਼ਬਦ ਬਜਾਵੇ ਭੂਪਾ। ਆਪਣਾ ਆਪ ਆਪ ਉਪਾ ਕੇ, ਘਵਿੰਡ ਵਿੱਚ ਖਲੋਤਾ ਜਾ ਕੇ। ਐਸਾ ਸ਼ੇਰ ਸਿੰਘ ਸ਼ੇਰ ਹੈ ਹੋਇਆ, ਰਾਮ ਕ੍ਰਿਸ਼ਨ ਦਾ ਤੇਜ ਹੈ ਹੋਇਆ। ਐਸਾ ਹੁਕਮ ਆਪ ਸੁਣਾਇਆ, ਵਿਸ਼ਨੂੰ ਭਗਵਾਨ ਦਾ ਜਾਪ ਕਰਾਇਆ। ਸਿੱਖਾਂ ਤਾਈਂ ਹੁਕਮ ਸੁਣਾਇਆ, ਘਵਿੰਡ ਵਿੱਚ ਪੱਲਾ ਫਿਰਵਾਇਆ। ਕਲਯੁਗ ਦਾ ਨੇਹਕਲੰਕ ਆਇਆ, ਮਨਮੁਖਾਂ ਤੋਂ ਮੂੰਹ ਪਵਾਇਆ। ਮਨਮੁਖ ਇੱਥੇ ਠੌਰ ਨਾ ਪਾਵੇ, ਮੇਰਾ ਸਿੱਖ ਮੇਰਾ ਜਸ ਗਾਵੇ। ਮੈਂ ਹੂੰ ਸਤਿਗੁਰ ਦੀਨ ਦਿਆਲਾ, ਭੈ ਭਿਆਨਕ ਵਿੱਚ ਸਦਾ ਰਖਵਾਲਾ। ਮੇਰਾ ਇਹ ਖੇਲ ਨਿਰਾਲਾ, ਅੰਧ ਘੋਰ ਵਿੱਚ ਮੈਂ ਰਖਵਾਲਾ। ਸਿੱਖ ਆਪਣੇ ਆਪ ਉਪਾ ਕੇ, ਬੈਠਾ ਕਲਯੁਗ ਵਿੱਚ ਸ਼ਰਨੀ ਲਾ ਕੇ। ਬਾਕੀ ਸਭ ਤੇ ਪਾਈ ਮਾਇਆ।